News eighteen ਵੱਲੋਂ ਵੀ ਸਾਰੇ ਦਰਸ਼ਕਾਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ। ਤਾਂ ਅੱਜ ਦੇਸ਼ ਮਨਾ ਰਿਹਾ ਛਿਹੱਤਰਵਾਂ ਗਣਤੰਤਰ ਦਿਵਸ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਇਸ ਝੰਡਾ ਲਹਿਰਾਉਣਗੇ ਤੇ ਪੀਐਮ ਮੋਦੀ ਵੀ ਇਸ ਸਮਾਰੋਹ ਦਾ ਹਿੱਸਾ ਬਣਨਗੇ। ਇਸ ਦੇ ਨਾਲ ਹੀ ਕਰਤੱਵਯ ਪਥ ਤੋਂ ਦੁਨੀਆ ਭਾਰਤ ਦੀ ਤਾਕਤ ਦੇਖੇਗੀ। ਵੱਖ-ਵੱਖ ਸੂਬਿਆਂ ਵੱਲੋਂ ਜੋ ਹੈ ਝਾਕੀਆਂ ਕੱਢੀਆਂ ਜਾਣਗੀਆਂ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਝਲਕ ਦੇਖਣ ਨੂੰ ਮਿਲੇਗੀ। ਇਸ ਦੌਰਾਨ ਇੰਡੋਨੇਸ਼ੀਆ ਦੇ ਜੋ ਰਾਸ਼ਟਰਪਤੀ ਪ੍ਰੋਬੋਵੋ ਜੋ ਨੇ ਉਹ ਮੁੱਖ ਮਹਿਮਾਨ ਹੋਣਗੇ ਤੇ ਵੱਖ-ਵੱਖ ਹੋਰ ਥਾਵਾਂ ਤੋਂ ਵੀ ਮੁੱਖ ਮਹਿਮਾਨ ਇਸ ਸਮਾਰੋਹ ਦਾ ਹਿੱਸਾ ਬਣਨਗੇ। ਤੇ ਅੱਜ ਦੇਸ਼ ਜੋ ਹੈ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੇ ਚੱਲਦੇ ਕਰਤੱਵਯ ਪਥ ਤੇ ਪਰੇਡ ਕੱਢੀ ਜਾਵੇਗੀ। ਇਸ ਦੌਰਾਨ ਭਾਰਤ ਦੀ ਤਾਕਤ ਦੇਖਣ ਨੂੰ ਮਿਲੇਗੀ, ਜੋ ਭਾਰਤ ਦੀਆਂ ਸੈਨਾਵਾਂ ਵੱਲੋਂ ਜੋ ਹੈ ਆਪਣਾ ਜੋਸ਼ ਦਿਖਾਇਆ ਜਾਵੇਗਾ, ਆਪਣੀ ਤਾਕਤ ਦਿਖਾਈ ਜਾਵੇਗੀ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ ਵੱਲੋਂ ਜੋ ਝਾਕੀਆਂ ਹੈ ਉਹ ਵੀ ਕੱਢੀਆਂ ਜਾਣਗੀਆਂ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਝਲਕ ਦੇਖਣ ਨੂੰ ਮਿਲੇਗੀ। ਇਸ ਵਾਰ ਜੋ ਪੰਜਾਬ ਦੀ ਝਾਕੀ ਹੈ ਉਸ ਨੂੰ ਵੀ ਇਸ ਪਰੇਡ 'ਚ ਸ਼ਾਮਲ ਕੀਤਾ ਗਿਆ, ਤਾਂ ਪੰਜਾਬ ਦੇ ਵਿਰਸੇ ਦੀ ਵੀ ਝਲਕ ਇਸ ਪਰੇਡ ਦੌਰਾਨ ਦੇਖਣ ਨੂੰ ਮਿਲੇਗੀ। ਇਸ ਦੌਰਾਨ ਜੋ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਉਹ ਮੁੱਖ ਮਹਿਮਾਨ ਵਜੋਂ ਇਸ ਸਮਾਰੋਹ 'ਚ ਸ਼ਾਮਲ ਹੋਣਗੇ। ਤਾਂ ਅੱਜ ਭਾਰਤ ਜੋ ਹੈ ਆਪਣਾ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ ਛੱਬੀ ਜਨਵਰੀ ਵਾਲੇ ਦਿਨ। ਤਾਂ ਇਸ ਦੌਰਾਨ ਜੋ ਹੈ ਕਾਫੀ ਦਿਨਾਂ ਤੋਂ, ਪਿਛਲੇ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸਨ। ਪੂਰੇ ਹਾਈ ਅਲਰਟ ਤੇ ਜੋ ਹੈ ਪੁਲਿਸ ਵੀ ਚੱਲ ਰਹੀ ਸੀ, ਜਿਸ ਦੇ ਚੱਲਦੇ ਹਾਈ ਅਲਰਟ ਜਾਰੀ ਕੀਤਾ ਹੋਇਆ ਸੀ। ਤਾਂ ਅੱਜ ਦੇਸ਼ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੌਰਾਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੋ ਹੈ ਉਹ ਤਿਰੰਗਾ ਲਹਿਰਾਉਣਗੇ ਤੇ ਇਸ ਦੌਰਾਨ ਪੀਐਮ ਮੋਦੀ ਜੋ ਹੈ ਉਹ ਵੀ ਸਮਾਰੋਹ ਦਾ ਹਿੱਸਾ ਬਣਨਗੇ। ਕਰਤੱਵਯ ਪਥ ਤੇ ਜੋ ਪਰੇਡ ਕੱਢੀ ਜਾਵੇਗੀ ਉਸ ਵਕਤ ਉਸ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਜੋ ਝਾਕੀਆਂ ਹੈ ਉਹਨਾਂ ਦੇ ਵਿੱਚ ਦੇਸ਼ ਦਾ ਸੱਭਿਆਚਾਰ ਜੋ ਹੈ ਉਹ ਦੇਖਣ ਨੂੰ ਮਿਲੇਗਾ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਇਸ ਪਰੇਡ ਦੇ ਵਿੱਚ ਝਲਕ ਦੇਖਣ ਨੂੰ ਮਿਲੇਗੀ। ਇਸ ਦੌਰਾਨ ਜੋ ਭਾਰਤੀ ਹਵਾਈ ਸੈਨਾ ਹੈ ਉਹ ਵੀ ਆਪਣਾ ਦਮ ਦਿਖਾਏਗੀ। ਭਾਰਤੀ ਹਵਾਈ ਸੈਨਾ ਦੇ ਚਾਲੀ ਜਹਾਜ਼ਾਂ ਦਾ ਸ਼ਾਨਦਾਰ ਫਲਾਈ ਪਾਸਟ ਹੋਵੇਗਾ ਤੇ ਇਸ ਤੋਂ ਇਲਾਵਾ ਜੋ ਤਿੰਨੇ ਸੈਨਾਵਾਂ ਨੇ ਉਹ ਵੀ ਆਪਣਾ ਦਮ ਦਿਖਾਉਣਗੀਆਂ ਤੇ ਭਾਰਤ ਦੀ ਤਾਕਤ ਜੋ ਹੈ ਉਹ ਦੁਨੀਆ ਦੇਖੇਗੀ। ਤਾਂ ਬਿਲਕੁਲ ਅੱਜ ਭਾਰਤ ਆਪਣਾ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੇ ਚੱਲਦੇ ਕਈ ਦਿਨਾਂ ਤੋਂ ਬਿਲਕੁਲ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਤਾਂ ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੋ ਹੈ ਉਹ ਝੰਡਾ ਲਹਿਰਾਉਣਗੇ, ਪੀਐਮ ਮੋਦੀ ਵੀ ਇਸ ਸਮਾਰੋਹ ਦਾ ਹਿੱਸਾ ਬਣਨਗੇ ਤੇ ਕਰਤੱਵਯ ਪਥ ਤੋਂ ਜੋ ਦੁਨੀਆ ਹੈ ਉਹ ਭਾਰਤ ਦੀ ਤਾਕਤ ਦੇਖੇਗੀ। ਕਰਤੱਵਯ ਪਥ ਤੇ ਭਾਰਤ ਦੀਆਂ ਸੈਨਾਵਾਂ ਵੱਲੋਂ ਜੋ ਹੈ ਪਰੇਡ ਕੱਢੀ ਜਾਵੇਗੀ ਤੇ ਆਪਣਾ ਦਮ ਦਿਖਾਇਆ ਜਾਵੇਗਾ ਤੇ ਇਸ ਦੇ ਨਾਲ ਵੱਖ-ਵੱਖ ਸੂਬਿਆਂ ਦੀਆਂ ਝਾਕੀਆਂ ਵੀ ਦੇਖਣ ਨੂੰ ਮਿਲਣਗੀਆਂ।
ਇਸ ਦੇ ਨਾਲ ਹੀ ਇੱਕ ਸੌ ਉਨਤਾਲੀ ਸ਼ਖਸੀਅਤਾਂ ਲਈ ਪਦਮ ਅਵਾਰਡ ਦਾ ਐਲਾਨ ਕੀਤਾ ਗਿਆ। ਸੱਤ ਸ਼ਖਸੀਅਤਾਂ ਦਾ ਪਦਮ ਵਿਭੂਸ਼ਣ ਨਾਲ ਸਨਮਾਨ ਹੋਵੇਗਾ, ਜਿਸ 'ਚ ਗਾਇਕਾ ਜਸਪਿੰਦਰ ਨਰੂਲਾ ਨੂੰ ਪਦਮ ਸ਼੍ਰੀ ਅਵਾਰਡ ਮਿਲੇਗਾ। ਇਸ ਵਾਰ ਚੰਡੀਗੜ੍ਹ ਤੋਂ ਸਾਬਕਾ ਚੀਫ ਜਸਟਿਸ ਜਗਦੀਸ਼ ਸਿੰਘ ਖੇਹਰ ਨੂੰ ਪਦਮ ਵਿਭੂਸ਼ਣ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਹੈ। ਪੰਜਾਬ 'ਚੋਂ ਕਲਾ ਦੇ ਖੇਤਰ 'ਚ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲੇਗਾ, ਜਦਕਿ ਵਪਾਰ ਅਤੇ ਕਾਰੋਬਾਰ ਦੇ ਖੇਤਰ 'ਚ ਓਂਕਾਰ ਸਿੰਘ ਪਾਵਾ ਨੂੰ ਇਹ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਹੈ। ਪਦਮ ਸ਼੍ਰੀ ਨਾਲ ਇਸ ਦੇ ਨਾਲ ਹੀ ਜੋ ਗਾਇਕ ਅਰੀਜੀਤ ਸਿੰਘ ਨੇ, ਉਹ ਵੀ ਪਦਮ ਸ਼੍ਰੀ ਨਾਲ ਸਨਮਾਨਿਤ ਹੋਣਗੇ। ਕ੍ਰਿਕਟ ਖਿਡਾਰੀ ਆਰ ਅਸ਼ਵਿਨ ਜੋ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਮਿਲੇਗਾ। ਇਸ ਤੋਂ ਇਲਾਵਾ ਜੋ ਹਾਕੀ ਖਿਡਾਰੀ ਪੀ ਆਰ ਸਰਜੇਸ਼ ਨੇ, ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਮਿਲੇਗਾ। ਪੈਰਾ ਓਲੰਪਿਕ ਨਿਸ਼ਾਨੇਬਾਜ਼ ਖਿਡਾਰੀ ਜੋ ਹੈ, ਉਹਨਾਂ ਨੂੰ ਵੀ ਇਹ ਅਵਾਰਡ ਮਿਲੇਗਾ। ਹਰਿਆਣਾ ਦੇ ਖਿਡਾਰੀ ਹਰਵਿੰਦਰ ਸਿੰਘ ਦਾ ਵੀ ਸਨਮਾਨ ਹੋਵੇਗਾ। ਫਿਲਮ ਨਿਰਦੇਸ਼ਕ ਸ਼ੇਖਰ ਕਪੂਰ ਪਦਮ ਭੂਸ਼ਣ ਨਾਲ ਸਨਮਾਨਿਤ ਹੋਣਗੇ। ਪੰਕਜ ਉਦਾਸ ਨੂੰ ਮਰਨ ਉਪਰੰਤ ਜੋ ਹੈ ਪਦਮ ਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਮਰਹੂਮ ਸੀਐਮ ਮਨੋਹਰ ਜੋਸ਼ੀ ਨੂੰ ਵੀ ਮਰਨ ਉਪਰੰਤ ਪਦਮ ਭੂਸ਼ਣ ਮਿਲੇਗਾ। ਓਸਾਮੂ ਸੁਜ਼ੂਕੀ ਨੂੰ ਮਰਨ ਉਪਰੰਤ ਜੋ ਹੈ ਪਦਮ ਵਿਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸੁਜ਼ੂਕੀ ਮੋਟਰਸ ਦੇ ਮਾਲਕ ਸ਼੍ਰੀ ਓਸਾਮੂ ਸੁਜ਼ੂਕੀ ਜੋ ਹੈ, ਉਹਨਾਂ ਨੂੰ ਵੀ ਇਸ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਤਾਂ ਇੱਕ ਸੌ ਉਨਤਾਲੀ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਲਈ ਪਦਮ ਅਵਾਰਡ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਸੱਤ ਸ਼ਖਸੀਅਤਾਂ ਜੋ ਹੈ ਉਹਨਾਂ ਦਾ ਪਦਮ ਵਿਭੂਸ਼ਣ ਨਾਲ ਸਨਮਾਨ ਹੋਵੇਗਾ, ਜਿਸ ਦੇ ਵਿੱਚ ਗਾਇਕਾ ਜਸਪਿੰਦਰ ਨਰੂਲਾ ਜੋ ਨੇ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲੇਗਾ। ਇਸ ਤੋਂ ਇਲਾਵਾ ਜੋ ਗਾਇਕ ਅਰੀਜੀਤ ਸਿੰਘ ਨੇ, ਉਹਨਾਂ ਦਾ ਵੀ ਪਦਮ ਸ਼੍ਰੀ ਨਾਲ ਸਨਮਾਨ ਹੋਵੇਗਾ। ਕ੍ਰਿਕਟ ਖਿਡਾਰੀ ਆਰ ਅਸ਼ਵਿਨ ਜੋ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਮਿਲੇਗਾ। ਇਸ ਤੋਂ ਇਲਾਵਾ ਜੋ ਹਾਕੀ ਖਿਡਾਰੀ ਪੀ ਆਰ ਸਰਜੇਸ਼ ਨੇ, ਉਹਨਾਂ ਦੇ ਲਈ ਵੀ ਪਦਮ ਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ। ਲੁਧਿਆਣਾ ਸਕੂਲ ਮਾਮਲੇ 'ਚ ਨਵਾਂ ਟਵਿਸਟ ਦੇਖਣ ਨੂੰ ਮਿਲਿਆ। ਨਿਊਜ਼ ਅਠਾਰਾਂ ਤੇ ਬਰਖਾਸਤ ਮੈਨੇਜਰ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਕਿਹਾ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ। ਤਾਂ ਇਹ ਮੈਨੇਜਰ ਦਾ ਬਿਆਨ ਹੈ। ਉਹਨਾਂ ਨਾਲ ਹੀ ਮੈਨੇਜਰ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਫੋਨ ਤੇ ਆਪਣੀ ਗਲਤੀ ਕਬੂਲੀ ਤੇ ਮੈਨੇਜਰ ਜੋ ਨੇ ਉਹਨਾਂ ਦਾ ਕਹਿਣਾ ਹੈ ਕਿ ਮੈਨੇਜਰ ਨੂੰ ਬਲੀ ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਬੂਲੀ ਗਈ ਹੈ। ਇਸ ਦੇ ਨਾਲ ਹੀ ਸਾਥੀ ਟੀਚਰ ਨੇ ਵੀ ਸੱਚਾਈ ਦੱਸੀ ਹੈ। ਤਾਂ ਸਕੂਲ ਆਫ ਐਮੀਨੈਂਸ 'ਚ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਗਈ ਸੀ। ਸਕੂਲ ਮੈਨੇਜਰ ਨੂੰ ਸਿੱਖਿਆ ਮੰਤਰੀ ਨੇ ਬਰਖਾਸਤ ਕਰ ਦਿੱਤਾ ਹੈ। ਸਕੂਲ ਪ੍ਰਿੰਸੀਪਲ ਨੂੰ ਵੀ ਜੋ ਹੈ ਸਸਪੈਂਡ ਕੀਤਾ ਗਿਆ। ਤਾਂ ਕੁਝ ਦਿਨ ਪਹਿਲਾਂ ਜੋ ਹੈ ਲੁਧਿਆਣਾ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਜੋ ਬੱਚੇ ਸੀ ਉਹਨਾਂ ਤੋਂ ਰੇਤੇ ਦੀਆਂ ਬੋਰੀਆਂ ਚੁਕਵਾਈਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਜੋ ਮੈਨੇਜਰ ਹੈ ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਸਕੂਲ ਮੈਨੇਜਰ, ਤੇ ਜੋ ਸਕੂਲ ਪ੍ਰਿੰਸੀਪਲ ਹੈ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਇਸ ਮਾਮਲੇ 'ਚ ਹੁਣ ਨਵਾਂ ਟਵਿਸਟ ਦੇਖਣ ਨੂੰ ਮਿਲਿਆ। ਜੋ ਨਿਊਜ਼ ਅਠਾਰਾਂ ਤੇ ਬਰਖਾਸਤ ਮੈਨੇਜਰ ਨੇ ਉਹਨਾਂ ਨੇ ਵੱਡਾ ਖੁਲਾਸਾ ਕੀਤਾ ਹੈ। ਮੈਨੇਜਰ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ ਤੇ ਪ੍ਰਿੰਸੀਪਲ ਨੇ ਫੋਨ ਤੇ ਆਪਣੀ ਗਲਤੀ ਕਬੂਲੀ ਹੈ। ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਬੂਲੀ ਗਈ ਹੈ। ਇਸ ਦੇ ਨਾਲ ਹੀ ਸਾਥੀ ਟੀਚਰ ਨੇ ਵੀ ਸੱਚਾਈ ਦੱਸਦਿਆਂ ਦੱਸੀ ਹੈ। ਤਾਂ ਸਕੂਲ ਆਫ ਐਮੀਨੈਂਸ 'ਚ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਜਾ ਰਹੀ ਸੀ, ਜਿਸ ਦੇ ਵਿੱਚ ਹੁਣ ਬਰਖਾਸਤ ਮੈਨੇਜਰ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ।
ਸਰ ਕੀਤਾ, ਪੁੱਛਿਆ ਵੀ ਨਹੀਂ ਵੀ ਕੁਲਦੀਪ ਤੂੰ ਅਹ, ਕਿੱਦਾਂ ਵਾਂ ਵੀ ਤੇ ਤੇਰੇ ਨਾਲ ਮੈਂ ਇੰਨਾ ਉਹ ਕੀਤਾ, ਤੁਸੀਂ ਸਰ ਫੋਨ ਵੀ ਕੀਤਾ ਮੈਨੂੰ।
ਮੈਂ ਮੈਂ ਤਾਂ ਦੇਖੋ, ਮੈਂ ਤੁਹਾਨੂੰ ਮੈਂ ਹੁਣ ਕਹਿੰਦਾ ਪਿਆ ਸੀ, ਠੀਕ ਹੈ, ਤੁਹਾਡਾ ਕਸੂਰਵਾਰ ਮੈਂ ਆ।
ਹਾਂਜੀ
ਤਾਂ ਜੇ ਤੁਹਾਨੂੰ ਮੈਂ ਇਹ ਗੱਲ ਕਹਿਣੀ ਹੈ ਕਿ ਜੇ ਤੁਹਾਨੂੰ ਕੰਮ ਕਿਤੇ ਨਹੀਂ ਮਿਲਦਾ, ਤੁਸੀਂ ਮੇਰੇ ਕੋਲ ਆ ਜਾਓ, ਮੇਰੀ ਕੰਪਨੀ ਚਲਾਓ, ਮੇਰੇ ਕੋਲ ਬੈਠੋ, ਠੀਕ ਹੈ।
ਸਰ ਸਰ ਠੀਕ ਹੈ ਸਰ ਤੁਹਾਡੀ ਗੱਲ, ਪਰ ਸਰ ਜਿਹੜੀ ਮੇਰੀ ਇਨਸਲਟ ਸਰ ਮੇਰੀ ਜਿਹੜੀ
ਹਾਂ, ਮੈਂ ਐਵਰੀ ਟਾਈਮ ਐਵਰੀ ਟਾਈਮ ਤੁਹਾਡੇ ਨਾਲ ਆ।
ਸਰ ਜਿਹੜੀ ਮੇਰੀ ਇਨਸਲਟ ਹੋਈ ਸਰ, ਉਹਦਾ ਕੀ ਹੋਊਗਾ?
ਇਨਸਲਟ ਤਾਂ ਦੇਖੋ ਮੇਰੀ ਵੀ ਬਹੁਤ ਹੋ ਗਈ। ਮੈਂ ਤਾਂ ਬਹੁਤ ਹਾਈ ਫਾਈ ਬੰਦਾ, ਇੰਨਾ ਚੱਲਣਾ ਦਿੱਲੀ ਤੱਕ ਚੱਲਦਾ ਪਿਆ ਮੇਰਾ, ਚੱਲਦਾ ਪਿਆ।
ਹਾਂਜੀ, ਨਹੀਂ ਸਰ, ਦੇਖੋ ਤੁਹਾਡੇ ਕਹਿਣ ਤੇ ਮੈਂ ਸਾਈਨ ਕਰਤਾ, ਤੁਸੀਂ ਤੁਸੀਂ ਮੈਨੂੰ ਵਿਸ਼ਵਾਸ ਦਿਵਾਇਆ।
ਔਰ ਮੇਰੇ ਮੈਂ ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨਦਾ, ਮੈਂ ਤੇਰਾ ਰਿਣੀ ਆ, ਮੈਂ ਤੇਰਾ ਕਸੂਰਵਾਰ ਆ, ਮੈਂ ਕਹਿੰਦਾ ਰਿਹਾ ਮੈਂ ਤੇਰਾ ਕਸੂਰਵਾਰ ਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ ਪਤਾ।
ਹਾਂ, ਮੈਨੂੰ ਦੱਸ, ਮੈਨੂੰ ਹੁਕਮ ਦਾ ਲਾ ਕੇ ਤਾਂ ਮੈਂ ਤੇਰੀ ਕਿੱਦਾਂ ਭਰਪਾਈ ਕਰ ਸਕਦਾ? ਤੂੰ ਮੇਰੇ ਅੱਧੇ ਬੋਲ ਦੇ ਉੱਤੇ ਤੂੰ ਸਾਰਾ ਕੁਝ ਆਪਣੇ ਸਿਰ ਲੈ ਲਿਆ। ਮੈਂ ਮੰਨਦਾ ਇਸ ਗੱਲ ਨੂੰ, ਮੈਂ ਤੇਰਾ ਦੇਣਦਾਰ ਆ, ਮੇਰੇ ਕਰਕੇ ਹੋਇਆ ਸਾਰਾ ਕੁਝ, ਮੈਂ ਮੰਨਦਾ, ਪਰ ਮੈਨੂੰ ਹੁਕਮ ਲਾ ਕੇ ਮੈਂ ਤੇਰਾ ਕਿੱਦਾਂ ਭਰਪਾਈ ਕਰਾਂ, ਕਿੱਦਾਂ ਤੂੰ ਸੈਟੀਸਫਾਈ ਹੋਊਂਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ ਸਰ, ਤੂੰ ਪ੍ਰਭਾਵਿਤ ਹੈ ਸਰ। ਦੇਖੋ, ਤੁਸੀਂ ਮੈਨੂੰ ਨੌਕਰੀ ਸਰ ਲਵਾ ਸਕਦੇ ਹੋ, ਠੀਕ ਹੈ, ਵੈਲ ਐਂਡ ਗੁੱਡ, ਤੁਸੀਂ ਮੈਨੂੰ ਨੌਕਰੀ ਲਵਾ ਦੋਗੇ। ਸਰ ਜਿਹੜਾ ਮੈਂ ਧੱਬਾ ਲੱਗਿਆ ਸਰ, ਉਹਦਾ ਮੈਂ ਕੀ ਕਰੂੰਗਾ?
ਧੱਬਾ ਨਹੀਂ, ਠੀਕ ਹੈ ਨਾ? ਮੈਂ ਉਹੀ ਦੱਸਦਾ ਮੈਂ ਵੀ ਹੁਣ ਕਿੱਦਾਂ ਮੈਂ ਮੈਂ ਕਿੱਦਾਂ ਤੁਹਾਨੂੰ ਸੈਟੀਸਫਾਈ ਕਰਾਵਾਂ, ਦੱਸੋ। ਇਨਸਲਟ ਨੇ ਤੂੰ ਮੈਨੂੰ ਦੱਸ, ਮੈਂ ਮੈਂ ਰੀਅਲੀ ਮੈਂ ਆਪਣੇ ਆਪ ਹੀ ਮੇਰੀ ਕੌਨਸ਼ੀਅਸ, ਮੈਂ ਅੱਜ ਸਕੂਲ ਵੀ ਇਹ ਗੱਲ ਕਰਦਾ ਰਿਹਾ, ਮੇਰਾ ਦਿਲ ਵੀ ਅੰਦਰੋਂ ਇਹੀ ਗੱਲ ਤੇ ਰੋਂਦਾ ਕਿ ਵੀ ਤੈਨੂੰ ਮੈਂ ਬਲੀ ਦਾ ਬੱਕਰਾ ਬਣਾ ਦਿੱਤਾ, ਤੈਨੂੰ ਮੈਂ ਬਲੀ ਦਾ ਬੱਕਰਾ ਬਣਾਤਾ।
ਹਾਂਜੀ ਹਾਂਜੀ ਸਰ, ਦੇਖੋ ਨਾ ਸਰ, ਮੇਰੀ ਸਰ ਮੈਂ ਜਿਹਦੇ ਜਿਹਦੇ ਕੰਪਨੀ ਮੈਂ EMPLOYE ਜਾਂ।
ਕਹਿੰਦਾ ਮੈਂ ਉਹੀ ਉਹੀ ਕਹਿੰਦਾ, ਮੈਂ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਹੁਣ ਦੱਸ? ਕਿਸੇ ਮੈਨੇਜਰ ਕੋਲ ਪੇਸ਼ ਹੋਣਾ ਜਾਂ ਕਿਸੇ ਹੋਰ ਕੋਲ ਪੇਸ਼ ਹੋਣਾ, ਠੀਕ ਹੈ, ਤੇ।